ਰਾਜਵਿੰਦਰ।
ਅੱਜ ਇੱਕ ਉਸ ਬਹੁਤ ਮਹਾਨ ਆਤਮਾ, ਮਹਾਪੁਰਸ਼ ਬਾਬਾ ਫਰੀਦ ਜੀ ਦੇ ਆਗਮਨ ਪੁਰਬ ਦੇ ਉੱਤੇ ਜਿਹੜਾ ਇਹ ਇੱਕ ਤਿਉਹਾਰ ਦੀ ਤਰ੍ਹਾਂ ਮਨਾਇਆ ਜਾ ਰਿਹਾ ਹੈ ਦਿਨ ਹੈ, ਤਾਂ ਉਹਨਾਂ ਦਾ ਕੀ ਸੁਨੇਹਾ ਹੈ? ਉਹਨਾਂ ਦਾ ਸੁਨੇਹਾ ਹੈ ਮਨੁੱਖਤਾ ਦੀ ਸੇਵਾ। ਔਰ ਮਨੁੱਖਤਾ ਦੀ ਸੇਵਾ ਦੇ ਬੜੇ ਰੂਪ ਨੇ, ਬੜੇ ਢੰਗ ਨੇ, ਬੜੇ ਤਰੀਕਿਆਂ ਨਾਲ ਕੀਤੀ ਜਾ ਸਕਦੀ ਹੈ। ਕਦੇ ਕੋਈ ਭੁੱਖੇ ਨੂੰ ਅੰਨ ਦੇ ਕੇ ਮਨੁੱਖਤਾ ਦੀ ਸੇਵਾ ਕਰਦਾ ਹੈ, ਕਦੇ ਕੋਈ ਆਪਣੇ ਆਪ ਨੂੰ ਨਿਛਾਵਰ ਕਰਨ ਦੀ ਗੱਲ ਕਰਦਾ ਹੈ। ਜਿਵੇਂ ਜਿਹਦੇ ਵਿੱਚ ਬਾਬਾ ਫਰੀਦ ਜੀ ਨੇ ਇੱਕ ਗੱਲ ਕਹੀ ਹੈ, "ਫਰੀਦਾ ਜੋ ਤੈਂ ਮਾਰਨ ਮੁਕੀਆਂ ਤਿਨਾਂ ਨਾ ਮਾਰੇ ਭੁੰਮ, ਆਪਨੜੇ ਘਰ ਜਾਈਏ ਪੈਰ ਤਿਨਾਂ ਦੇ ਚੁੰਮ।" ਇੱਕ ਆਹ ਜਿਹੜੀ ਸੇਵਾ ਸਾਡੇ ਇੱਥੇ ਕੀਤੀ ਜਾ ਰਹੀ ਹੈ ਬਲੱਡ ਡੋਨੇਸ਼ਨ ਦੀ, ਇਹ ਬਿਲਕੁਲ ਉਹੋ ਜਿਹੀ ਸੇਵਾ ਹੈ। ਆਪਣਾ ਆਪ ਵਾਰ ਕੇ ਜਦੋਂ ਕੋਈ ਆਪਦੇ ਸਰੀਰ ਦੇ ਵਿੱਚੋਂ ਇੱਕ ਬਹੁਤ ਕੀਮਤੀ ਤੱਤ ਬਲੱਡ ਕਿਸੇ ਲੋੜਵੰਦ ਨੂੰ ਦਿੰਦਾ, ਉਹਨੂੰ ਦਿੰਦਾ ਜਿਹਦੀ ਮੌਤ ਹੋਣ ਦਾ ਡਰ ਹੈ ਉਸ ਕਮੀ ਕਰਕੇ, ਤਾਂ ਇੱਕ ਤਰ੍ਹਾਂ ਨਾਲ ਤਰੀਕੇ ਦੇ ਨਾਲ ਉਹਨੂੰ ਦੁਬਾਰਾ ਜ਼ਿੰਦਗੀ ਦੇਣ ਦੀ ਗੱਲ ਹੈ। ਤਾਂ ਮੈਂ ਕਹੂੰਗਾ ਕਿ ਬਾਬਾ ਫਰੀਦ ਜੀ ਦਾ ਜਿਹੜਾ ਮਨੁੱਖਤਾ ਦੀ ਸੇਵਾ ਦਾ ਸੁਨੇਹਾ ਹੈ, ਉਹ ਜਿਹੜਾ ਇੱਥੇ ਅੱਜ ਇਸ ਕੈਂਪ ਦੇ ਉੱਤੇ ਦੇਖਣ ਨੂੰ ਮਿਲ ਰਿਹਾ ਹੈ ਤੇ ਉਹਨਾਂ ਦੇ ਇਸ ਥਰੂ ਉਹਨਾਂ ਦਾ ਸੁਨੇਹਾ ਸਮਾਜ ਦੇ ਵਿੱਚ ਲੋਕਾਂ 'ਚ ਜਾ ਰਿਹਾ, ਬਹੁਤ ਵੱਡੀ ਗੱਲ ਹੈ ਇਹ। ਪਰ ਮੇਰੀ ਇਹ ਵੀ ਅਪੀਲ ਹੈ ਕਿ ਸਾਡੇ ਆਮ ਜਨਤਾ ਨੂੰ, ਸਾਡੇ ਸਾਰੇ ਨੌਜਵਾਨਾਂ ਨੂੰ, ਕਿਉਂਕਿ ਜਿਹੜੇ ਸਾਡੇ ਵਰਗੇ ਬੁੱਢੇ ਹੋ ਜਾਂਦੇ ਉਹਨਾਂ ਦੇ ਤਾਂ ਬਲੱਡ ਡੋਨੇਟ ਕਰਨ ਦੀ ਵੀ ਹਿੰਮਤ ਨਹੀਂ ਰਹਿੰਦੀ, ਲੇਕਿਨ ਨੌਜਵਾਨਾਂ ਨੂੰ ਜ਼ਰੂਰ ਇਹਦੇ ਲਈ ਅੱਗੇ ਆਉਣਾ ਚਾਹੀਦਾ ਹੈ। ਤੇ ਜਿਸ ਤਰੀਕੇ ਦੇ ਨਾਲ ਅੱਜ ਸਮਾਜ ਨੂੰ ਗੰਧਲਿਆ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਦੇ ਤੋਂ ਸਾਡੇ ਯੂਥ ਨੂੰ ਬਾਬਾ ਫਰੀਦ ਜੀ ਦੇ ਤੋਂ ਸੁਨੇਹਾ ਲੈ ਕੇ ਬੁਰਾਈਆਂ ਤੋਂ ਬਚਣ ਦੀ ਲੋੜ ਹੈ, ਨਸ਼ਿਆਂ ਤੋਂ ਰਹਿਤ ਹੋਣ ਦੀ ਲੋੜ ਹੈ ਤੇ ਇਹਨਾਂ ਦੀ ਵਿਚਾਰਧਾਰਾ ਨਾਲ ਜੁੜਨ ਦੀ ਲੋੜ ਹੈ। ਅਗਰ ਅਸੀਂ ਇਸ ਵਿਚਾਰਧਾਰਾ ਨੂੰ ਅਡਾਪਟ ਕਰ ਜਾਂਗੇ ਤਾਂ ਮੈਨੂੰ ਲੱਗਦਾ ਬਹੁਤ ਸਾਰੀਆਂ ਬੁਰਾਈਆਂ ਤੋਂ ਸਮਾਜ ਨੂੰ ਅਸੀਂ ਆਪਣੇ ਆਪ ਸਾਫ਼ ਕਰ ਲਾਂਗੇ, ਪਵਿੱਤਰ ਕਰ ਲਾਂਗੇ। ਤੋ ਇਹੀ ਮੈਂ ਤਾਂ ਕਹੂੰਗਾ ਕਿ ਬਾਬਾ ਫਰੀਦ ਜੀ ਦੇ ਸੁਨੇਹੇ ਨੂੰ ਆਪਾਂ ਸਾਰੇ ਜਾਣੇ ਤਕੜੇ ਹੋ ਕੇ ਸਵੀਕਾਰ ਕਰੀਏ, ਉਹਨਾਂ ਨੂੰ ਅਪਣਾਈਏ ਔਰ ਉਹਨਾਂ ਦੇ ਦੱਸੇ ਹੋਏ ਰਾਹਾਂ ਦੇ ਉੱਤੇ ਚੱਲਦੇ ਹੋਏ ਜੀਵਨ ਜਾਚ ਉਹਨਾਂ ਤੋਂ ਸਿੱਖ ਕੇ ਉਸ ਤਰੀਕੇ ਨਾਲ ਜੀਵਨ ਜੀਈਏ।
ਬਾਬਾ ਫਰੀਦ ਆਗਮਨ ਪੁਰਬ ਦੇ ਮੌਕੇ ਤੇ ਇਸ ਬਾਬਾ ਫਰੀਦ ਦੀ ਵਰਸਾਈ ਹੋਈ ਧਰਤੀ ਫ਼ਰੀਦਕੋਟ, ਇੱਥੋਂ ਦੇ ਸਾਰੇ ਨਿਵਾਸੀ, ਦੁਨੀਆ ਦੇ ਵਿੱਚ ਵਸਦੇ ਬਾਬਾ ਫਰੀਦ ਦੇ ਕਲਾਮ ਤੋਂ ਵਾਕਿਫ, ਬਾਬਾ ਫਰੀਦ ਦੇ ਹੁਕਮ ਤੋਂ ਵਾਕਿਫ, ਬਾਬਾ ਫਰੀਦ ਜੀ ਦੇ ਸ਼ਰਧਾਲੂ, ਆਪ ਪਹਿਲਾਂ ਤਾਂ ਮੈਂ ਆਪ ਸਭ ਨੂੰ ਬਹੁਤ ਬਹੁਤ ਵਧਾਈ ਦਿੰਦਾ। ਸੋ ਅੱਜ ਇੱਥੇ ਸਾਡੇ ਸਾਥੀਆਂ ਵੱਲੋਂ ਇੱਕ ਬੜਾ ਵੱਡਾ ਸੇਵਾ ਦਾ ਕਾਰਜ ਕੀਤਾ ਗਿਆ। ਤੇ ਖੂਨਦਾਨ ਜੀਵਨ ਦਾਨ ਹੁੰਦਾ ਹੈ, ਸਭ ਤੋਂ ਉੱਤਮ ਦਾਨ ਹੁੰਦਾ ਹੈ। ਸੋ ਇੱਥੇ ਇਹਨਾਂ ਨੇ ਇੱਕ ਬਲੱਡ ਡੋਨੇਸ਼ਨ ਕੈਂਪ ਲਾਇਆ। ਮੈਂ ਗੁਰੂ ਸਾਹਿਬ ਅੱਗੇ ਅਰਦਾਸ ਕਰਦਾ ਕਿ ਇਹਨਾਂ ਨੂੰ ਸੇਵਾ ਕਰਨ ਦੀ ਹੋਰ ਤਾਕਤ ਬਖਸ਼ੇ।